ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਜੀ ਕੋਟਕਪੁਰਾ ਮੰਡੀ ਦੇ ਵਿੱਚ ਤੇ ਬਾਸਮਤੀ ਦੀ ਬੋਲੀ ਤੇ। ਤੇ ਤਰੀਕ ਅੱਜ ਬਾਈ ਜੀ ਹੈਗੀ ਹੈ ਜੀ ਬਾਈ ਨਵੰਬਰ ਦੋ ਹਜ਼ਾਰ ਪੱਚੀ, ਜਗ੍ਹਾ ਕੋਟਕਪੁਰਾ ਮੰਡੀ ਤੇ ਸਮਾਂ ਜਿਹੜਾ ਜੀ ਗਿਆਰਾਂ ਵਜੇ ਚ ਪੰਜ ਕੁ ਮਿੰਟ ਰਹਿ ਗਏ ਜੀ ਤੇ ਬਸ ਬੋਲੀ ਸ਼ੁਰੂ ਹੋਣ ਲੱਗੀ ਹੈ ਪੰਜਾਂ ਕੁ ਮਿੰਟਾਂ ਤੋਂ ਬਾਅਦ। ਤੇ ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੁਰਾ ਮੰਡੀ ਦੇ ਜੀ। ਆਹ ਦੇਖੋ ਜੀ, ਟੌਪ ਦੀ ਕੁਆਲਿਟੀ ਆ ਸਤਾਰਾਂ ਅਠਾਰਾਂ ਜੀ। ਤੇ ਬਾਕੀ ਬੋਲੀ ਤੇ ਦੇਖਦੇ ਆ ਜੀ ਕੀ ਬਣਦਾ ਸਤਾਰਾਂ ਅਠਾਰਾਂ ਦਾ, ਮੁੱਛਲ ਦਾ ਚੌਦਾਂ ਜ਼ੀਰੋ ਇੱਕ, ਜੋ ਵੀ ਕੁਆਲਿਟੀ ਆਊਗੀ ਬੋਲੀ ਤੇ ਵੇਖਦੇ ਆ ਜਾ ਕੇ ਕਿੰਨੇ ਕੁ ਰੇਟ ਅੱਜ ਨਿਕਲਦੇ ਆ ਕੋਟਕਪੁਰਾ ਮੰਡੀ ਦੇ। ਕੱਲ ਜਿਹੜੀ ਮੁੱਛਲ ਵਿਕੀ ਹੈ ਜੀ ਉਹ ਛੱਤੀ ਸੌ ਤੇ ਤੀਹ ਰੁਪਏ ਤੱਕ ਵਿਕੀ ਆ। ਮੁੱਛਲ ਦਾ ਰੇਟ ਜਿਹੜਾ ਸਿੱਧਾ ਸਿੱਧਾ ਬਈ ਦੋ ਸੌ ਰੁਪਏ ਕੱਲ ਡਾਊਨ ਹੋ ਚੁੱਕਿਆ ਸੀਗਾ। ਤੇ ਬਾਕੀ ਚੱਲਦੇ ਆ ਬੋਲੀ ਤੇ ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੁਰਾ ਮੰਡੀ ਦੇ। ਤੇ ਜੇ ਕੱਲ ਗੱਲ ਕਰੀਏ ਬਾਈ ਤੂੜੀ ਦੀ, ਤੂੜੀ ਅੱਜ ਵਿਕੀ ਹੈ ਜੀ ਪੰਜ ਸੌ ਦਸ ਰੁਪਏ ਤੇ ਹਰਾ ਚਾਰਾ ਵਿਕਿਆ ਜੀ ਇੱਕ ਸੌ ਅੱਸੀ ਰੁਪਏ ਤੋਂ ਲੈ ਕੇ ਤੇ ਦੋ ਸੌ ਤੀਹ ਰੁਪਏ ਤੱਕ ਅੱਜ ਕੋਟਕਪੁਰਾ ਮੰਡੀ ਦੇ ਵਿੱਚ ਹਰਾ ਚਾਰਾ ਵਿਕਿਆ। ਤੇ ਲਓ ਜੀ ਚੱਲਦੇ ਹਾਂ ਬੋਲੀ ਤੇ ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੁਰਾ ਮੰਡੀ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਤੇ ਬਾਕੀ ਸਕਰੀਨ ਤੇ ਚੱਲਦੇ ਨੰਬਰ ਤੇ ਆਪਣੇ ਨਾਲ ਸੰਪਰਕ ਕਰੋ। ਲਓ ਜੀ ਚੱਲਦੇ ਹਾਂ ਬੋਲੀ ਤੇ ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ। ਲਓ ਜੀ ਕਿਸਾਨ ਵੀਰੋ, ਬੋਲੀ ਜਿਹੜੀ ਸ਼ੁਰੂ ਹੋਣ ਲੱਗੀ, ਟਾਈਮ ਜਿਹੜਾ ਪੂਰਾ ਗਿਆਰਾਂ ਵੱਜ ਗਏ ਜੀ। ਕੋਟਕਪੁਰਾ ਮੰਡੀ ਵਿੱਚ ਪਹਿਲੀ ਢੇਰੀ ਤੋਂ ਦੇਖਦੇ ਹਾਂ ਬੋਲੀ ਸ਼ੁਰੂ ਹੋ ਰਹੀ ਹੈ ਜੀ। ਮੁੱਛਲ ਚੌਦਾਂ ਜ਼ੀਰੋ ਇੱਕ ਮੁੱਛਲ ਦੀ ਜਿਹੜੀ ਬੋਲੀ ਸ਼ੁਰੂ ਹੋ ਰਹੀ ਹੈ ਚੌਦਾਂ ਜ਼ੀਰੋ ਇੱਕ।
ਬੋਲ ਰੱਖ
ਲਓ ਚੌਦਾਂ ਜ਼ੀਰੋ ਇੱਕ।
ਯਾਰ ਚੌਂਤੀ ਸੌ ਰੁਪਏ ਯਾਰ, ਪੰਜਾਹ ਰੁਪਏ,
ਪੰਜਾਹ ਰੁਪਏ, ਪਚਵੰਜਾ ਰੁਪਏ, ਪਚਵੰਜਾ ਰੁਪਏ, ਪੈਂਤੀ ਸੌ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਦਸ ਰੁਪਏ, ਪੰਦਰਾਂ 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 ਰੁਪਏ, ਪੈਂਤੀ ਸੌ ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ, ਕਿੰਨੇ?
ਪੈਂਤੀ ਸੌ ਕਰ, ਦਸ ਕਰ,
ਪੰਦਰਾਂ, ਪੈਂਤੀ ਸੌ ਪੰਦਰਾਂ, ਵੀਹ ਰੁਪਏ, ਪੱਚੀ ਰੁਪਏ।
ਪੱਖਾ ਲਗਾ
ਸਿੰਗਲ ਪੱਖੇ ਤੇ ਆ।
ਪੱਖਾ ਲਾਉਣਾ
ਨਾ, ਸਿੰਗਲ ਪੱਖੇ ਤੇ ਆ।
ਪੱਖਾ ਲਵਾ ਲਗਾ
ਸਿੰਗਲ ਪੱਖਾ ਜੀ। ਸਿੰਗਲ ਪੱਖੇ ਤੇ ਚੱਲੋ ਤੁਸੀਂ, ਦੂਰਾ ਪੱਖਾ ਨਾ ਕਰਿਆ ਕਰੋ ਤੁਸੀਂ।
पहले बोली तो बोली पे तो लगवा दो पंखा, बोली पे तो डबल पंखा लगता है।
ਵੀਹ ਰੁਪਏ,
ਚੱਲ ਪੰਜਾਹ ਰੁਪਏ ਕਰ ਯਾਰ।
ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਸਿੰਗਲ ਪੱਖੇ ਤੇ ਪੰਜਾਹ ਰੁਪਏ ਹੋ ਗਏ ਜੀ। ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪਚਵੰਜਾ, ਪਚਵੰਜਾ ਰੁਪਏ, ਪਚਵੰਜਾ ਰੁਪਏ, ਪਚਵੰਜਾ ਰੁਪਏ, ਪਚਵੰਜਾ ਰੁਪਏ,
ਸਿੰਗਲ ਪੱਖਾ ਹੈ, ਡਬਲ ਪੱਖਾ ਨਹੀਂ ਹੈ।
ਸਿੰਗਲ ਪਚਵੰਜਾ ਖਰੇ ਆ, ਕੋਈ ਦਿਖਾ ਦੇ।
ਪਚਵੰਜਾ ਰੁਪਏ
ਬੋਲਦਾ ਕੋਈ ਪੈਂਤੀ ਸੌ ਪਚਵੰਜਾ ਰੁਪਏ
ਬੋਲਦਾ ਹੀ ਕੋਈ।
ਨਿਰਮਲ ਨੂੰ ਪੁੱਛ ਲਓ।
ਨਿਰਮਲ ਬਾਬੂ ਕਿੱਥੇ ਆ? ਪਚਵੰਜਾ ਰੁਪਏ, ਪਚਵੰਜਾ ਰੁਪਏ,
ਨਿਰਮਲ ਕੋਲੇ ਪਾਵਰ ਹੈਗੀ ਆ।
ਪਚਵੰਜਾ ਰੁਪਏ, ਪਚਵੰਜਾ ਰੁਪਏ,
ਬੋਲੋ ਜੀ ਬੋਲੋ।
ਪਚਵੰਜਾ ਰੁਪਏ, ਸੱਠ ਰੁਪਏ, ਸੱਠ ਰੁਪਏ, ਸੱਠ, ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਅੱਸੀ ਰੁਪਏ, ਅੱਸੀ ਰੁਪਏ, ਪਚਾਸੀ ਰੁਪਏ, ਪਚਾਸੀ ਰੁਪਏ, ਪਚਾਸੀ ਰੁਪਏ, ਪਚਾਸੀ ਰੁਪਏ, ਪਚਾਸੀ ਰੁਪਏ,
ਲੈ ਲਾ, ਕੀ ਲਏਗਾ ਹੁਣ?
ਪਚਾਨਵੇਂ ਰੁਪਏ, ਛੱਤੀ ਸੌ, ਛੱਤੀ ਸੌ, ਛੱਤੀ ਸੌ ਰੁਪਏ।
ਬੋਲਦਾ ਕੋਈ ਛੱਤੀ ਸੌ ਰੁਪਏ?
ਉਹ ਬੋਲੂਗਾ ਬਾਊ ਜੀ।
ਕਿੱਥੇ ਆ?
ਛੱਤੀ ਸੌ, ਛੱਤੀ ਸੌ।
ਕੋਈ ਬੋ ਲੈਣੀ ਹੈ?
ਹੈਂ?
ਛੱਤੀ ਸੌ।
ਪੰਜ ਕਰ, ਆ ਗਈ ਪਾਵਰ।
ਪੰਜ ਰੁਪਏ, ਪੰਜ, ਦਸ ਰੁਪਏ, ਦਸ ਰੁਪਏ।
ਚੱਲ
ਦਸ ਰੁਪਏ।
ਮੈਂ ਤਾਂ ਭਾਅ ਕਰਾਉਣਾ ਹੀ ਕਰਾਤਾ।
ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ। ਬੋਲਦਾ ਹੀ ਕੋਈ।
ਕਿੱਥੇ ਆ?
ਦਸ ਰੁਪਏ, ਦਸ ਰੁਪਏ,
ਕੋਈ ਬੋ ਬੋਲਦਾ?
ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ।
ਬੋਲੀ ਤਾਂ ਸੀਗਾ ਬਾਈ, ਬੋਲੀ ਤੇ।
ਬੋਲਦਾ ਟੀਪੂ ਛੱਤੀ ਸੌ ਦਸ ਰੁਪਏ। ਲਿਖ ਲਿਖਾ ਛੱਤੀ ਸੌ ਦਸ ਰੁਪਏ। ਉਹ ਲਿਖ ਬਈ ਤੇਰੀ।
ਲਓ ਜੀ, ਛੱਤੀ ਸੌ ਦਸ ਰੁਪਏ ਲੱਗੀ ਪਹਿਲੀ ਢੇਰੀ ਚੌਦਾਂ ਜ਼ੀਰੋ ਇੱਕ ਮੁੱਛਲ ਦੀ। ਦੇਖੋ ਜੀ, ਆਹ ਵਾਲੀ ਕੁਆਲਿਟੀ ਸੀ, ਦੇਖੋ ਛੱਤੀ ਸੌ ਦਸ ਰੁਪਏ ਜੀ। ਭਾਈ ਦੂਜੀ ਢੇਰੀ ਦੇਖਦੇ ਹਾਂ ਕਿਹੜੀ ਕੁਆਲਿਟੀ ਤੇ ਕਿੱਥੋਂ ਕੁ ਤੱਕ ਜਾਂਦੀ ਆ। ਲਓ ਜੀ, ਇਹ ਮੁੱਛਲ ਆਈ ਚੌਦਾਂ ਜ਼ੀਰੋ ਇੱਕ ਵੀ ਮੁੱਛਲ ਆਈ।
ਪਚਵੰਜਾ।
ਪਚਵੰਜਾ ਰੁਪਏ, ਪਚਵੰਜਾ ਰੁਪਏ, ਪਚਵੰਜਾ ਰੁਪਏ, ਪਚਵੰਜਾ ਰੁਪਏ, ਪਚਵੰਜਾ ਰੁਪਏ, ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ।
ਪੈਂਹਠ। ਪੈਂਤੀ ਸੌ ਕਰ।
ਪੈਂਤੀ ਸੌ, ਪੈਂਤੀ ਸੌ, ਪੈਂਤੀ ਸੌ ਰੁਪਏ, ਪੈਂਤੀ ਸੌ, ਪੈਂਤੀ ਸੌ ਰੁਪਏ।
ਬੋਲ।
ਬੋਲਦਾ ਹੀ ਕੋਈ। ਪੈਂਤੀ ਸੌ।
ਸਿੰਗਲ ਪੱਖਾ ਅੱਜ ਰਸ਼ ਜ਼ਿਆਦਾ, ਸਿੰਗਲ ਪੱਖਾ ਤਾਂ ਹੀ ਹੈ।
ਪੈਂਤੀ ਸੌ, ਪੈਂਤੀ ਸੌ ਰੁਪਏ।
ਦਸ ਟਰਾਲੀਆਂ ਹੈ।
ਦਸ ਹੈ ਜੀ।
ਪੈਂਤੀ ਸੌ, ਪੈਂਤੀ ਸੌ ਰੁਪਏ, ਪੈਂਤੀ ਸੌ, ਪੈਂਤੀ ਸੌ ਰੁਪਏ, ਪੈਂਤੀ ਸੌ, ਪੈਂਤੀ ਸੌ, ਪੈਂਤੀ ਸੌ ਰੁਪਏ, ਪੈਂਤੀ ਸੌ, ਪੈਂਤੀ ਸੌ।
ਭਾਅ ਦੱਸ।
ਪੰਜਾਹ ਰੁਪਏ।
ਕਿਹਦੀ ਗੱਲ, ਕਿਹਦੀ ਕਿਹਦੀ ਹੈ ਜੀ ਇਹ? ਕਿਹਦੀ ਹੈ ਇਹ? ਪੱਖਾ ਡਬਲ ਲੱਗਦਾ, ਪੈਂਤੀ ਸੌ ਪੰਜਾਹ ਰੁਪਏ ਹੁੰਦੀ ਹੈ, ਉਸ ਤੋਂ ਬਾਅਦ ਬੋਲੀ ਚੱਲਦੀ ਹੈ। ਬੋਲੋ ਕਿ ਸਿੰਗਲ ਪੱਖੇ ਤੇ ਪੈਂਤੀ ਸੌ।
ਪੰਜਾਹ ਰੁਪਏ ਦਾ ਫਰਕ ਹੈ।
ਹਾਂ, ਹੋਰ ਚੱਲੂਗੀ ਇਹ ਤੋਂ ਬਾਅਦ ਚੱਲੂਗੀ। ਬੋਲੋ।
ਲਗਾ ਇਹਨੂੰ ਫੋਨ ਦਸ ਕਰਾ ਲਈ।
ਸਿੰਗਲ ਪੱਖੇ ਤੇ ਪੈਂਤੀ ਸੌ, ਡਬਲ ਪੱਖੇ ਸਾਢੇ ਪੈਂਤੀ ਸੌ।
ਕਾਲੀ ਨਾ ਕਰੀ, ਨਿਰਮਲ ਬੜੀ ਤੇਜ਼ੀ ਨਾਲ ਆ ਰਿਹਾ। ਨਿਰਮਲ ਬਹੁਤ ਤੇਜ਼ੀ ਨਾਲ ਆ ਰਿਹਾ।
ਕਿੱਥੇ ਕਿੱਥੇ
ਬੋਲੀ ਔਰ ਹੋਈ ਹੈ ਪਹਿਲੀ?
ਇੱਕ ਦੂਜੀ।
ਪਹਿਲੇ ਕਿਆ ਪੰਜਾਹ ਲੱਗਿਆ ਜੀ ਡਬਲ ਪੱਖੇ ਦੇ, ਫਿਰ ਪੱਖਾ ਲੱਗੂਗਾ।
ਮੁੱਛਲ।
ਹਾਂ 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 ਪੈਂਤੀ ਸੌ ਪੰਜਾਹ ਰੁਪਏ ਬੋਲੋ ਜੀ।
ਪੰਜਾਹ ਰੁਪਏ, ਪੰਜਾਹ ਰੁਪਏ।
ਕਿਧਰ ਗਿਆ ਦੀਪੂ? ਦੀਪੂ ਕਹਾਂ ਗਿਆ?
ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪਚਵੰਜਾ ਰੁਪਏ, ਪਚਵੰਜਾ ਰੁਪਏ, ਸੱਠ ਰੁਪਏ।
ਕਿਉਂ ਉਹ ਨਿਰਮਲ ਦੇ ਸੱਤਰ ਕਰ ਯਾਰ।
ਸੱਤਰ ਰੁਪਏ, ਸੱਤਰ ਰੁਪਏ, ਸੱਤਰ ਰੁਪਏ।
ਨਿਰਮਲ ਠੀਕ ਹੈ।
ਸੱਤਰ ਰੁਪਏ, ਸੱਤਰ।
ਸੱਤਰ ਰੁਪਏ ਇੱਧਰ ਹੈ। ਪਝੱਤਰ।
ਜੇ ਜੇ ਜੱਬੂ ਬੂ ਕਾ ਲੈਣਾ ਕਾ ਲੈਣਾ।
ਜੇ ਵਹੀ ਤਾਂ ਬੋਲਣਾ ਹੈ।
ਇਹ ਸਭ ਸਾਲ ਹੈ।
बढ़िया दस चला लिए।
ਟੀਪੂ ਬੋਲ ਯਾਰ।
ਲੈਣੀ ਹੈ ਤੂੰ?
ਪਝੱਤਰ ਰੁਪਏ।
ਨਹੀਂ, ਮੈਂ ਨਹੀਂ ਲੈਣੀ।
ਪਝੱਤਰ ਰੁਪਏ।
ਮੈਂ ਤਾਂ
ਪਝੱਤਰ ਰੁਪਏ, ਪਝੱਤਰ ਰੁਪਏ, ਪਝੱਤਰ ਰੁਪਏ।
ਬੋਵੀ ਮਾਲ ਬੋਲੂਗਾ।
ਪਝੱਤਰ ਰੁਪਏ।
ਕੋਈ ਬੋਲਣਾ ਪੈਂਤੀ ਸੌ ਪਝੱਤਰ ਰੁਪਏ।
ਪਾਵਰ ਲੈਣ ਗਿਆ, ਪਾਵਰ ਪਾਵਰ ਲੈਣ ਗਿਆ, ਪਾਵਰ ਲੈਣ ਗਿਆ।
ਪਝੱਤਰ ਰੁਪਏ, ਪਝੱਤਰ ਰੁਪਏ।
ਚੱਲ ਲਿਖਾਓ।
ਬੋਲਦਾ ਜੀ ਕਿ ਪੈਂਤੀ ਸੌ ਪਝੱਤਰ ਰੁਪਏ ਸਰਦਾਰ ਜੀ, ਪੈਂਤੀ ਸੌ ਪਝੱਤਰ ਰੁਪਏ ਵੇਚਦੀ, ਡਬਲ ਪੱਖਾ ਲੱਗੂਗਾ। ਲਿਖੋ ਜੀ।
ਲਿਖੋ ਜੀ।
ਲਓ ਜੀ, ਪੈਂਤੀ ਸੌ ਪਝੱਤਰ ਡਬਲ ਪੱਖਾ ਜੀ, ਪੈਂਤੀ ਸੌ ਪਝੱਤਰ ਰੁਪਏ, ਚੌਦਾਂ ਜ਼ੀਰੋ ਇੱਕ ਮੁੱਛਲ। ਲਈ ਦੋ ਢੇਰੀਆਂ ਦੀ ਜਿਹੜੀ ਬੋਲੀ ਹੋ ਚੁੱਕੀ ਹੈ ਜੀ ਕੋਟਕਪੂਰਾ ਮੰਡੀ। ਤਰੀਕ ਅੱਜ ਹੈਗੀ ਜੀ ਬਾਈ ਨਵੰਬਰ ਦੋ ਹਜ਼ਾਰ ਪੱਚੀ, ਜਗ੍ਹਾ ਕੋਟਕਪੂਰਾ ਮੰਡੀ ਹੈ ਜੀ ਤੇ ਸਮਾਂ ਤੁਹਾਨੂੰ ਆਪਾਂ ਦੱਸ ਦਿੱਤਾ ਗਿਆਰਾਂ ਵਜੇ ਜਿਹੜੀ ਬੋਲੀ ਹੁੰਦੀ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ ਜੀ। ਬਾਕੀ ਜੇਕਰ ਕਿਸੇ ਕਿਸਾਨ ਵੀਰ ਨੇ ਕਣਕ ਜਾਂ ਬਾਸਮਤੀ ਵੇਚਣੀ ਹੋਵੇ, ਉਹ ਸਕਰੀਨ ਤੇ ਚੱਲਦੇ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਸਕਦਾ ਜੀ।
ਪੈਂਤੀ ਸੌ ਪਝੱਤਰ ਰੁਪਏ, ਪਝੱਤਰ ਰੁਪਏ, ਪਝੱਤਰ ਪਝੱਤਰ ਰੁਪਏ, ਤੁਹਾਡੀ ਮਰਜ਼ੀ ਹੈ।
ਪੱਖਾ ਡਬਲ ਲੱਗੂਗਾ।
ਪਝੱਤਰ ਰੁਪਏ।
ਇਹ ਸਿੰਗਲ ਪੱਖੇ ਤੇ ਜੀ ਪੈਂਤੀ ਸੌ ਪਝੱਤਰ ਰੁਪਏ।
ਪਝੱਤਰ ਰੁਪਏ, ਪਝੱਤਰ ਰੁਪਏ, ਪਝੱਤਰ ਰੁਪਏ, ਪਝੱਤਰ ਰੁਪਏ, ਪਝੱਤਰ ਰੁਪਏ, ਪਝੱਤਰ ਰੁਪਏ।
ਪੈਸੇ ਪਾਓ, ਪੱਖਾ ਲਓ।
ਪਝੱਤਰ ਰੁਪਏ, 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 ਪਝੱਤਰ ਰੁਪਏ।
ਹਾਂ। ਕੋਈ ਪੈ ਪੱਖਾ ਪੈ- ਪੈਸੇ ਪਾਓ, ਪੱਖਾ ਲੱਗ ਜੂਗਾ।
ਪਝੱਤਰ ਰੁਪਏ, ਪਝੱਤਰ ਰੁਪਏ, ਪਝੱਤਰ ਰੁਪਏ।
ਛੱਤੀ ਸੌ ਬੋਲੂੰਗਾ ਪੂਰਾ, ਛੱਤੀ ਸੌ ਰੁਪਏ ਬੋਲ ਨਿਰਮਲ ਦੇ ਪੱਖਾ ਲੱਗੂਗਾ।
ਛੱਤੀ ਸੌ। ਪੰਜ ਰੁਪਏ, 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 ਦਸ ਰੁਪਏ, ਦਸ ਰੁਪਏ, ਦਸ ਰੁਪਏ,
ਜਾਣਦੇ ਨਹੀਂ।
ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ।
ਚੱਲ ਹਾਜ਼ਰੀ
ਬੋਲਦਾ ਹੀ ਕੋਈ?
ਬੋਲਦਾ ਟੀਪੂ, ਛੱਤੀ ਸੌ ਪੰਦਰਾਂ ਰੁਪਏ।
ਛੱਤੀ ਸੌ ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ। ਬੋਲਦਾ ਹੀ?
ਤੂੰ ਹੀ ਬੋਲਦਾ, ਤੂੰ ਬੋਲਦਾ ਕਿ ਤੂੰ ਹੀ ਤੂੰ ਖੁੱਦੀ ਦਾ ਤੂੰ ਸੌ ਗਿਆ। ਡਬਲ ਪੱਖਾ ਹੋਰ ਲੱਗੂਗਾ, ਲਿਖੋ ਜੀ।
ਆਓ ਜੀ, ਆਓ ਅੱਗੇ।
ਲਓ ਡਬਲ ਪੱਖੇ ਤੇ ਛੱਤੀ ਸੌ ਪੰਦਰਾਂ ਰੁਪਏ।
ਇਹਦੇ ਨਾਲ ਸਿੰਗਲ ਪੱਖਾ ਨਹੀਂ ਵਧੀਆ ਹੀ ਸਾਦਾ ਸਕਦਾ।
ਲਓ ਜੀ, ਆਹ ਦੇਖਦੇ ਹਾਂ ਜੀ ਕਿਹੜੀ ਢੇਰੀ ਆ ਤੇ ਕਿੱਥੋਂ ਕੁ ਤੱਕ ਜਾਂਦੀ ਹੈ। ਲਓ ਜੀ, ਮੁੱਛਲ ਦੀ ਜਿਹੜੀ ਬੋਲੀ ਹੋਈ ਹੈ ਹੁਣ ਤੱਕ ਚੌਦਾਂ ਜ਼ੀਰੋ ਇੱਕ ਮੁੱਛਲ ਦੀ ਜਿਹੜੀ ਬੋਲੀ ਹੋਈ ਹੈ, ਤਿੰਨ ਢੇਰੀਆਂ ਹੋਈਆਂ ਤੇ ਤਿੰਨੇ ਢੇਰੀਆਂ ਚੌਦਾਂ ਜ਼ੀਰੋ ਇੱਕ ਮੁੱਛਲ ਦੀਆਂ ਹੋਈਆਂ ਜੀ।
ਇਹ ਮ- ਅੱਜ ਮੁੱਛਲੀ ਦਾ
ਤੇਰੀ ਇੱਕ ਜਾਣੇ ਨੂੰ ਹੋਊਗੀ, ਦੋ ਜਾਣੇ ਨੂੰ ਨਹੀਂ ਹੋਊਗੀ।
ਨਿਕਲਾ ਲਿਆਊਗਾ।
ਹਾਂ, ਬੋਲ ਸਾਢੇ ਚੌਂਤੀ ਸੌ ਰੁਪਏ।
ਬੋਲੋ ਜੀ ਬੋਲੋ।
ਲਓ ਜੀ, ਇਹ ਮੁੱਛਲ ਆਈ ਚੌਦਾਂ ਜ਼ੀਰੋ ਇੱਕ ਮੁੱਛਲ।
ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ,
ਚੌਦਾਂ ਸੌ
ਮੰਡੀ ਤੋਂ ਨਾ ਜਾਣਦਾ ਮਾਲ ਬਹੁਤ ਬੜੀਆ।
ਪੰਜਾਹ ਰੁਪਏ। ਆ ਤਿੰਨ ਢੇਰੀਆਂ ਦੀ ਬੋਲੀ ਆ। ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ,
ਇਹ ਤਿੰਨ ਸੌ ਗੱਟਾ ਹੋਊਗਾ, ਤਿੰਨ ਸੌ ਸਾਢੇ ਤਿੰਨ ਸੌ ਗੱਟਾ। ਆਧੀ ਆਧੀ ਨਹੀਂ ਹੋਊਗੀ, ਇੱਕ ਜਣੇ ਕੋ ਹੋਊਗੀ।
ਪਚਵੰਜਾ ਰੁਪਏ, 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 ਸੱਠ ਰੁਪਏ,
ਹਲੇ ਤਾਂ ਪਹਿਲਾਂ ਸਿੰਗਲ ਹੈ। ਸੱਠ ਰੁਪਏ ਕਰ, ਤੀਹ ਰੁਪਏ ਕਰ।
ਤੀਹ ਰੁਪਏ, ਤੀਹ ਰੁਪਏ, ਤੀਹ ਰੁਪਏ,
ਪੱਖਾ ਤੀਹ ਦੀ ਢੇਰੀ ਹੈ ਜੀ।
ਤੀਹ ਰੁਪਏ,
ਉਹ ਚੌਂਤੀ ਸੌ ਪੰਜਾਹ ਹੈ ਜੀ, ਪੱਖਾ ਲੱਗ ਕੇ ਪੈਂਤੀ ਸੌ ਪੱਚੀ ਰੁਪਏ ਬੋਲੀ ਸ਼ੁਰੂ ਹੁੰਦੀ ਹੈ।
ਪੈਂਤੀ ਪੱਚੀ ਨਹੀਂ, ਪੈਂਤੀ ਤੋਂ ਪੰਜਾਹ।
ਹੈਂ, ਪੈਂਤੀ ਸੌ ਪੰਜਾਹ, ਸੌ ਰੁਪਏ ਪੈਂਦਾ।
ਪੈਂਤੀ ਸੌ ਪੰਜਾਹ ਰੁਪਏ,
ਬੋਲ ਹੈ ਡਬਲ ਤੇ ਕਰ ਦੋ, ਪੈਂਤੀ ਸੌ ਪੰਜਾਹ ਰੁਪਏ ਬੋਲੋ ਜੀ।
ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪਚਵੰਜਾ ਰੁਪਏ, ਪਝੱਤਰ ਰੁਪਏ, ਅੱਸੀ ਰੁਪਏ, ਪਚਾਨਵੇਂ ਰੁਪਏ, ਛੱਤੀ ਸੌ, ਪੰਜ ਰੁਪਏ, ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਤੀਹ ਰੁਪਏ, ਤੀਹ ਰੁਪਏ, ਤੀਹ ਰੁਪਏ, ਤੀਹ ਰੁਪਏ।
ਪਚਾਨਵੇਂ ਰੁਪਏ। ਛੱਤੀ ਸੌ ਤੀਹ ਰੁਪਏ ਬੋਲਦਾ ਕੋਈ?
ਚੱਲ ਵੜ ਗਿਆ ਇਹ ਤਾਂ।
ਬੋਲਦਾ ਹੀ ਕੋਈ।
ਪੱਖਾ ਜੀ ਚਾਰ ਸੌ ਕੱਟਾ।
ਡਬਲ ਪੱਖਾ ਤਿੰਨ ਸੌ ਗੱਟਾ, ਤਿੰਨ ਸੌ ਸਾਢੇ ਤਿੰਨ ਸੌ ਗੱਟਾ ਆਊਗਾ। ਲਿਖੋ ਜੀ, ਛੱਤੀ ਸੌ ਤੀਹ ਰੁਪਏ ਲਿਖੋ।
ਲਓ, ਛੱਤੀ ਸੌ ਤੀਹ ਰੁਪਏ ਲੱਗ ਗਈ ਆ, ਛੱਤੀ ਸੌ ਤੀਹ ਰੁਪਏ ਜੀ।
ਆ ਗਈ, ਇੱਧਰ ਆ ਗਈ, ਇੱਧਰ ਆ ਗਈ।
ਭਾਈ ਮੁੱਛਲ ਦੀ ਹੁਣ ਤੱਕ ਜਿਹੜੀ ਬੋਲੀ ਹੋਈ ਹੈ, ਮੁੱਛਲ ਦੀ ਹੋਈ ਹੈ, ਚੌਦਾਂ ਜ਼ੀਰੋ ਇੱਕ ਮੁੱਛਲ ਦੀ ਬੋਲੀ ਹੋ ਰਹੀ ਆ।
ਆਓ।
ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਆਪਣੀ ਵੀਡੀਓ ਤੇ ਸਕਰੀਨ ਤੇ ਚੱਲਦੇ ਦਿੱਤੇ ਨੰਬਰ ਤੇ ਆਪਣੇ ਨਾਲ ਸੰਪਰਕ ਕਰੋ, ਜੇਕਰ ਕਿਸੇ ਕਿਸਾਨ ਵੀਰ ਨੇ ਕਣਕ ਜਾਂ ਬਾਸਮਤੀ ਵੇਚਣੀ ਹੋਵੇ।
ਉਹ ਪੰਦਰਾਂ ਵੇਚਤੀ ਆ ਉਹ ਡਬਲ।
ਇਹਨਾਂ ਨਾਲ ਟਰਾਲੀ ਇਹ ਚੱਲਦੀ ਜੇ ਪੱਖਾ ਲੱਗੀ ਆ, ਸਿੰਗਲ ਵਾਲੇ ਪਹਿਲਾ ਪੱਖਾ ਲੱਗਦਾ। ਕੋਈ ਚੱਲਦੀ ਆ। ਬੋਲ ਬੋਲ, ਸਾਢੇ ਚੌਂਤੀ ਸੌ।
ਸਾਢੇ ਚੌਂਤੀ ਸੌ ਰੁਪਏ, ਪੰਜਾਹ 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 ਰੁਪਏ, ਬੋਲੋ ਜੀ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ,
ਚੌਂਤੀ ਸੌ ਪੰਜਾਹ ਸਿੰਗਲ ਪੱਖਾ।
ਪੰਜਾਹ ਰੁਪਏ, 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 ਪੰਜਾਹ ਰੁਪਏ।
ਇਹ ਸੌ ਗੱਟਾ ਹੋਊਗਾ।
ਟਰਾਲੀ ਹੈ ਪਈ ਆ ਜੀ।
ਸੱਠ ਰੁਪਏ, ਸੱਤਰ ਰੁਪਏ, ਅੱਸੀ ਰੁਪਏ, ਪੂਰੇ ਕਰ ਦੇ। ਸਿੰਗਲ ਪੱਖਾ ਹੈ। ਦਸ ਰੁਪਏ।
ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ,
ਮੁਕੇਸ਼ ਨਹੀਂ ਲੈਂਦਾ।
ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ। ਬੋਲਦਾ ਹੀ ਕੋਈ। ਪੈਂਤੀ ਸੌ ਦਸ ਰੁਪਏ, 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 ਦਸ ਰੁਪਏ।
ਹਾਂ, ਜਿਹੜੀ ਲੈ ਲਈ।
ਦਸ ਰੁਪਏ, ਦਸ ਰੁਪਏ, ਦਸ ਰੁਪਏ,
ਆਓ।
ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ।
ਬੋਲਦਾ ਕੋਈ ਪੈਂਤੀ ਸੌ ਦਸ ਰੁਪਏ।
पंद्रह रुपये कह दो, पंद्रह रुपये कहते।
ਕੌਣ ਬੋਲਦਾ?
पंद्रह रुपये।
ਵੀਹ, ਤੀਹ,
पच्चीस, पैंतीस।
ਇਹ ਹੈ ਉਹ ਪਿਛਲੀ ਵਿਕ ਗਈ ਛੱਤੀ ਸੌ।
ਨਾਰਾ ਲਾਉਂਦਾ ਕਿਵੇਂ ਕਰਦਾ ਹੈ, ਐ ਕਰਿਆ
ਚੱਲ ਪੰਤਾਲੀ ਬੋਲਦੇ, ਪੰਜਾਂ ਨਾ ਪਾਓ।
ਪੰਤਾਲੀ ਰੁਪਏ, ਪੰਤਾਲੀ ਰੁਪਏ।
ਬੋਲਦਾ ਕੋਈ ਪੈਂਤੀ ਸੌ ਪੰਤਾਲੀ ਰੁਪਏ ਲਾ ਜੀ। ਪੈਂਤੀ ਸੌ ਪੰਤਾਲੀ ਵਿੱਚ ਸਿੰਗਲ ਪੱਖਾ। ਲਿਖੋ ਜੀ ਸ਼੍ਰੀ ਕ੍ਰਿਸ਼ਨਾ।
ਲਓ ਜੀ, ਪੈਂਤੀ ਸੌ ਪੰਤਾਲੀ ਰੁਪਏ ਸਿੰਗਲ ਪੱਖੇ ਤੇ ਹੋਈ ਹੈ। ਪੈਂਤੀ ਸੌ ਪੰਤਾਲੀ ਰੁਪਏ ਹੋ ਗਈ ਜੀ, ਸਿੰਗਲ ਪੱਖੇ ਤੇ ਹੋਈ ਹੈ ਢੇਰੀ। ਮੁੱਛਲ ਚੌਦਾਂ ਜੀ, ਇੱਕ ਮੁੱਛਲ ਨੇ। ਦੇਖਦੇ ਹਾਂ ਅਗਲੀ ਢੇਰੀ। ਅਗਲੀ ਢੇਰੀ ਵੀ ਬਾਈ ਮੁੱਛਲ ਦੀ ਲੱਗਦੀ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ।